ਭਾਈ ਮੇਰੇ ਵੀਰੋ ਭੈਣੋ, ਇੱਕ ਤੁਹਾਨੂੰ ਕਹਾਣੀ ਸੁਣਾਈਏ। ਕਹਾਣੀ ਸੁਣਾਈਏ ਜੀ ਆਪਣਾ ਫਿਰ ਭਾਈ। ਤੇ ਇੱਕ ਭਾਈ ਰਾਜਾ ਹੁੰਦਾ ਸੀਗਾ ਤੇ ਨਗਰ 'ਚ, ਤੇ ਭਾਈ ਉਹਦੇ ਔਲਾਦ ਨਹੀਂ ਸੀਗੀ। ਤੇ ਭਾਈ ਜਦੋਂ ਉਹਦੇ ਔਲਾਦ ਹੋਈ ਤੇ ਭਾਈ ਉਹਦੇ ਘਰ ਵਾਲੇ ਕੋਲੇ ਬੱਚਾ ਹੋਇਆ, ਤੇ ਭਾਈ ਉਹ ਬੱਚੇ ਨੂੰ ਜਨਮ ਦੇ ਅਨੁਸਾਰ ਮੁੱਕ ਗਈ। ਬੱਚੇ ਭਾਈ ਉਹਦੇ ਕੋਲੇ ਦੋ ਹੋਏ, ਦੋ ਕੁੜੀਆਂ ਹੋਈਆਂ। ਜਦੋਂ ਭਾਈ ਰਾਜੇ ਨੇ ਦੱਸਿਆ ਵੀ ਭਾਈ ਦੋ ਕੁੜੀਆਂ ਨੇਗੀਆਂ ਇਹਦੇ ਕੋਲੇ, ਤੇ ਉਹ ਮੁੱਕ ਗਈ, ਵੀ ਆਪ ਤਾਂ ਬਚੀ ਨਹੀਂ ਹੈਗੀ। ਤੇ ਉਹਨੇ ਆਖਿਆ ਵੀ ਇਹ ਤਾਂ ਮਨਹੂਸ ਕੁੜੀਆਂ ਹੋਈਆਂ ਨੇਗੀਆਂ, ਵੀ ਮੇਰੇ ਘਰ ਵਾਲੀ ਓ ਮਰ ਗਈ ਦੇਖ। ਤੇ ਕੁੜੀਆਂ ਨੂੰ ਨਫ਼ਰਤ ਲੱਗ ਗਿਆ ਕਰਨ। ਉਦੋਂ ਤੋਂ ਹੀ ਬਸ ਕਹਿੰਦਾ ਮੈਂ ਤਾਂ ਦੇਖਣੀਆਂ ਨਹੀਂ ਹੈਗੀਆਂ ਕੁੜੀਆਂ ਨੂੰ, ਦੇਖਦਾ ਹੀ ਨਹੀਂ। ਤੇ ਭਾਈ ਮੁੜ ਕੇ ਚੱਲ ਉਹਦਾ ਸੰਸਕਾਰ ਕਰਿਆ, ਭੋਗ ਭੂਗ ਪੈ ਗਿਆ, ਤੇ ਰਿਸ਼ਤੇਦਾਰ ਸਾਰੇ ਇਕੱਠੇ ਹੋ ਕੇ ਕਹਿਣ ਲੱਗੇ ਵੀ ਐਂ ਤੇਰਾ ਕਿਵੇਂ ਨਿਰਵਾਹ ਹੋਊਗਾ, ਤੇ ਵੀ ਤੂੰ ਵਿਆਹ ਹੋਰ ਕਰਾ ਲਾ। ਤੇ ਰਿਸ਼ਤੇਦਾਰਾਂ ਨੇ ਰਾਇ ਪਾਈ ਭਾਈ, ਪਿੰਡ ਦੇ ਨਗਰ ਨੇ ਵੀ ਪਾਈ, ਦੇਖ ਰਾਜਾ ਸੀਗਾ ਮੁਖੀਆ ਪਿੰਡ ਦਾ। ਤੇ ਭਾਈ ਕਹਿੰਦੇ ਚੱਲ ਠੀਕ ਆ। ਚੱਲ ਰਾਜੇ ਨੇ ਭਾਈ ਹੋਰ ਵਿਆਹ ਕਰਾ ਲਿਆ, ਰਾਣੀ ਹੋਰ ਲਿਆਂਦੀ। ਜਦੋਂ ਰਾਜੇ ਨੇ ਹੋਰ ਰਾਣੀ ਲਿਆਂਦੀ ਤੇ ਭਾਈ ਹੁਣ ਤੈਨੂੰ ਪਤਾ ਮਤੇਰਾਂ ਕਿੱਥੋਂ ਕਰਦੀਆਂ ਨੇ, ਜਦੋਂ ਰਾਜਾ ਨਹੀਂ ਆਪਦੀ ਧੀਆਂ ਦਾ ਕਰਦਾ ਸੀਗਾ ਤੇ ਫਿਰ ਉਹ ਮਤੇਰ ਤਾਂ ਕਿੱਥੋਂ ਕਰਦੀ ਹੈਗੀ। ਤੇ ਭਾਈ ਉਹਨੇ ਕੀ ਕਰਿਆ, ਚਲੋ ਜੀ ਉਹ ਕਰਦੀਆਂ ਰਹੀਆਂ, ਪਲਦੀਆਂ ਰਹੀਆਂ। ਤੇ ਭਾਈ ਉਹ ਇੱਕ ਦਿਨ ਇੱਕ ਕੁੜੀ ਵਿੱਚੋਂ ਬਿਮਾਰ ਹੋ ਗਈ। ਜਦੋਂ ਬਿਮਾਰ ਹੋ ਗਈ ਉਹ, ਤੇ ਬਿਮਾਰ ਹੋ ਕੇ ਤੇ ਭਾਈ ਉਹ ਮੁੱਕ ਗਈ। ਤੇ ਰਹਿ ਗਈ ਇੱਕ ਕੁੜੀ। ਮਤੇਰਾਂ ਤੈਨੂੰ ਪਤਾ ਹੁਣ ਇੰਨੀ ਕਿੱਥੋਂ ਸਾਂਭ ਸੰਭਾਈ ਕਰਦੀਆਂ ਨੇਗੀਆਂ। ਤੇ ਵਿੱਚ ਬਥੇਰੀਆਂ ਨੇ ਕਰਨ ਵਾਲੀਆਂ, ਜਿਹਨੇ ਕਰਨੀ ਹੈਗੀ ਤੇ ਹੈ ਨਾ, ਸਮਝਦਾ ਨਹੀਂ ਕੋਈ ਵੀ ਇਹ ਉਹ ਨੇਗੀਆਂ। ਜਦੋਂ ਹੁਣ ਰਾਜਾ ਹੀ ਨਫ਼ਰਤ ਕਰਦਾ ਸੀ ਆਪਦੀ ਧੀਆਂ ਨੂੰ, ਤੇ ਉਹਨੇ ਤਾਂ ਕਰਨੀ ਸੀਗੀ। ਤੇ ਮੁੜ ਕੇ ਭਾਈ ਚੱਲ ਉਹਦੇ ਵੀ ਭਾਈ ਬੱਚਾ ਹੋਣ ਵਾਲਾ ਹੋ ਗਿਆ। ਉਹਦੇ ਵੀ ਭਾਈ ਕੁੜੀ ਹੋਈ। ਜਦੋਂ ਉਹਦੇ ਵੀ ਕੁੜੀ ਹੋਈ ਤੇ ਉਹਨੇ ਕੀ ਕਰਿਆ, ਤੇ ਆਪਦਾ ਚੱਲ ਆਪਦੀ ਕੁੜੀ ਨੂੰ ਤਾਂ ਉਹ ਵਧੀਆ ਪਾਲਣ ਪੋਸ਼ਣ ਕਰਿਆ ਕਰਨ ਉਹਦਾ ਤਾਂ ਰਾਜਾ ਵੀ ਉਹਨੂੰ ਤਾਂ ਚੱਕਿਆ ਕਰੇ ਹਰੇਕ ਚੀਜ਼ ਉਹਨੂੰ ਰਾਜਾ ਉਹਦੇ ਹਰੇਕ ਸਮਝ ਉਹ ਕਰਿਆ ਕਰੇ, ਸ਼ੌਂਕ ਪੂਰੇ ਕਰਿਆ ਕਰੇ।
ਸ਼ੌਂਕ ਪੂਰੇ ਕਰਿਆ ਕਰੇ।
ਤੇ ਉਹਨੂੰ ਵਿਚਾਰੀ ਨੂੰ ਨਾ, ਉਹ ਇਕੱਲੀ ਰਹਿ ਗਈ, ਇੱਕ ਉਹਦੀ ਭੈਣ ਮਰ ਗਈ, ਤੇ ਉਹਨੂੰ ਉਹਦਾ ਕੁਛ ਨਾ ਉਹ ਕਰਿਆ ਕਰਨ, ਉਹਦੇ ਕੱਪੜੇ ਵੀ ਉਹਨੂੰ ਦਿਆ ਕਰਨ। ਉਹ ਹੁਣ ਜਦੋਂ ਉਹਨੂੰ ਖਾਣ ਪੀਣ ਨੂੰ ਵਧੀਆ ਦਿੰਦੇ ਤੇ ਉਹ ਸੁੱਭਰ ਸੀਗੀ, ਉਹ ਵਿਚਾਰੀ ਹੁਣ ਉਹ ਸੀਗੀ। ਤੇ ਜਦੋਂ ਹੁਣ ਉਹਦਾ ਪਾਲਣ ਪੋਸ਼ਣ ਨਹੀਂ ਸੀ ਵਧੀਆ ਹੈਗਾ, ਤੇ ਵਿਚਾਰੀ ਨੇ ਲਿੱਸੀ ਜਿਹੀ ਹੋਣਾ ਗਾ। ਤੇ ਮੁੜ ਕੇ ਭਾਈ ਆਪਦਾ ਚੱਲ ਰਹਿੰਦੇ ਰਹੇ, ਰਹਿੰਦੇ ਰਹੇ, ਪੜ੍ਹਨ ਲਾਤੀਆਂ। ਉਹ ਤਾਂ ਭਾਈ ਪੜ੍ਹਾਈ ਨਾ, ਤੇ ਉਹ ਆਪਦੀ ਧੀ ਵਧੀਆ ਪੜ੍ਹਨ ਲਾਈ, ਵਧੀਆ ਸਕੂਲ ਦੇ ਵਿੱਚ ਲਾਈ ਤੇ ਪੜ੍ਹਾਈਆਂ, ਪੜ੍ਹਾ ਕੇ ਤੇ ਭਾਈ ਚੱਲ ਇਕੱਲੀ ਉਹ ਪੜ੍ਹਾਈ ਤੇ ਪੜ੍ਹਾ ਕੇ ਚੱਲ ਭਾਈ ਵੱਡੀਆਂ ਹੋ ਗਈਆਂ। ਜਦੋਂ ਵੱਡੀਆਂ ਹੋ ਗਈਆਂ ਤੇ ਭਾਈ ਉਹ ਕਹਿੰਦੀ ਵੀ ਹੁਣ ਕੁੜੀਆਂ ਵਿਆਹੁਣ ਵਾਲੀਆਂ ਹੋ ਗਈਆਂ, ਆਪਾਂ ਇਹਨਾਂ ਨੂੰ ਵਿਆਹ ਕਰ ਦਈਏ। ਉਹ ਕਹਿੰਦਾ ਵੀ ਕਰ ਦਿੰਦੇ ਹਾਂ, ਰਾਜਾ ਕਹਿੰਦਾ।
ਕਹਿੰਦੀ ਚੱਲ ਕਿਤੇ ਥਾਂ ਦੇਖ ਲੈ। ਤੇ ਭਾਈ ਕਹਿੰਦਾ ਚੱਲ ਥਾਂ ਦੇਖ ਕੇ ਆਉਂਦਾ। ਆਪਦੇ ਨੌਕਰਾਂ ਨੂੰ ਕਹਿੰਦਾ, ਇਹੋ ਜਿਹਾ ਥਾਂ ਦੇਖੋ ਇਹ ਕੁੜੀ ਵਾਸਤੇ, ਕਹਿੰਦਾ ਜਿਹੜੀ ਪਹਿਲਾਂ ਹੋਈ ਸੀਗੀ, ਵੀ ਇਹਦੇ ਵਾਸਤੇ ਇਹੋ ਜਿਹਾ ਥਾਂ ਦੇਖੋ, ਕਹਿੰਦਾ ਜਿਹੜਾ ਕਿਤੇ ਜਮਾਂ ਬਸ ਗਰੀਬ ਹੋਣ, ਕਹਿੰਦਾ ਵੀ ਕਿਹੋ ਜਿਹਾ ਮਰਜ਼ੀ ਮਿਲ ਜੇ, ਜਿਹੋ ਜਿਹਾ ਮਰਜ਼ੀ ਮਿਲ ਜੇ ਬਸ, ਕਹਿੰਦਾ ਉਹੀ ਉਸੇ ਨੂੰ ਆਪਾਂ ਕਰ ਦਾਂਗੇ ਕਹਿੰਦਾ। ਤੇ ਭਾਈ ਉਹਨਾਂ ਨੇ ਥਾਂ ਦੇਖਿਆ, ਚੱਲ ਦੇਖ ਕੇ ਉਹਦਾ ਉਹ ਰਾਣੀ ਕਹਿੰਦੀ ਰਾਜੇ ਦੀ, ਐਂ ਕਰ ਕਹਿੰਦੀ, ਤੇ ਤੂੰ ਕਹਿੰਦੀ ਆਪਣੀ ਕੁੜੀ ਦਾ ਤਾਂ ਆਪਾਂ ਅਟਕ ਕੇ ਕਰ ਦਾਂਗੇ ਕਹਿੰਦੀ ਹਜੇ ਸਾਲ। ਕਹਿੰਦੀ ਵੀ ਜੇ ਹੁਣ ਆਪਾਂ ਆਪਣੀ ਦਾ ਵਧੀਆ ਕਰਾਂਗੇ, ਇਹਦਾ ਵਧੀਆ ਨਹੀਂ ਕਰਦੇ, ਫਿਰ ਲੋਕ ਗੱਲਾਂ ਬਣਾਉਣਗੇ ਵੀ ਰਾਜੇ ਨੇ ਫਰਕ ਰੱਖਿਆ, ਵੀ ਨਗਰ ਦਾ ਕੀ ਉਹ ਕਰੂਗਾ ਵੇਖ ਹੈ ਨਾ, ਨਗਰ ਨੂੰ ਕੀ ਨਿਆਂ ਦਵਾਊਗਾ, ਇਹਨੇ ਤਾਂ ਆਪ ਹੀ ਫਰਕ ਰੱਖਿਆ ਆਪਣੀਆਂ ਧੀਆਂ 'ਚ, ਵੀ ਉਦੋਂ ਨੂੰ ਲੋਕ ਚੱਲ ਨਾਲੇ ਭੁੱਲ ਭੱਲ ਜਾਣਗੇ ਤੇ ਵੀ ਇਹਨੂੰ ਆਪਾਂ ਅਟਕ ਕੇ ਬਹਿ ਦਾਂਗੇ ਸਾਲ 2 ਸਾਲ ਹਜੇ, ਵੀ ਛੋਟੀ ਵੀ ਹੈ ਇਹ ਤੋਂ, ਵੀ ਆਪਾਂ ਅਟਕ ਕੇ ਬਹਿ ਦਾਂਗੇ ਤੇ ਵੀ ਇਹਨੂੰ ਪਹਿਲਾਂ ਵਿਆਹ ਦਿੰਦੇ ਹਾਂ, ਵੀ ਇਹਨੂੰ ਭਲੇ ਇਹਨੂੰ ਕੱਢ ਘਰੋਂ ਪਰੇ ਕਹਿੰਦੀ। ਤੇ ਭਾਈ ਚਲੋ ਉਹ ਵਿਆਹ ਤੀ, ਜਿੱਥੇ ਭਾਈ ਉਹ ਵਿਆਹੀ ਗਈ ਜਮਾਂ ਝੁੱਗੀ ਝੋਪੜੀ, ਤੇ ਉਹਦੇ ਘਰ ਵਾਲਾ ਤੇ ਭਾਈ ਉਹ ਜਮਾਂ ਐਂ ਅੰਨ੍ਹਾ ਕੋਹੜੀ ਜਮਾਂ, ਤੇ ਉਹ ਸੱਸ ਵਿਚਾਰੀ ਤਾਂ ਬਿਰਧ, ਤੇ ਉੱਥੇ ਕਰਤਾ ਉਹਦਾ ਭਾਈ ਉਹ ਕਰਤਾ। ਜਦੋਂ ਵਿਆਹੁਲੀ ਗਈ, ਦੇਖ ਕੇ ਕਹਿੰਦੀ ਵੀ ਮੇਰੇ ਕਰਮਾਂ 'ਚ ਆਹ ਕੁਛ ਤੀ। ਚੱਲ ਕਹਿੰਦੀ ਮੇਰੇ ਕਰਮ ਨੇਗੇ, ਪੇਕੀ ਵੀ ਮੈਂ ਦੁੱਖ ਕੱਟਿਆ ਕਹਿੰਦੀ, ਤੇ ਮੇਰੇ ਪਿਓ ਦੇ ਘਰੇ ਹੁਣ ਇੱਥੇ ਵੀ ਕਹਿੰਦੀ ਚੱਲ ਕੋਈ ਨਹੀਂ, ਮੇਰੇ ਕਰਮ ਨੇਗੇ, ਤੇ ਜਿਵੇਂ ਕਰਮਾਂ 'ਚ ਲਿਖਿਆ ਉਵੇਂ ਬਣਦਾ ਗਾ ਕਹਿੰਦੀ। ਤੇ ਭਾਈ ਉਹਨੇ ਕੀ ਕਰਿਆ, ਚੱਲ ਉਹਦੀ ਸੱਸ ਭਾਈ ਵਿਚਾਰੀ ਵਗ ਜਿਆ ਕਰੇ, ਆਪਦਾ ਕਿਸੇ ਦੇ ਮੰਗ ਲਿਆਇਆ ਕਰੇ, ਕਿਸੇ ਦੇ ਮਾੜਾ ਮੋਟਾ ਕੋਈ ਕੰਮ ਧੰਦਾ ਕਰਕੇ ਆਪਦਾ ਲੈ ਆਇਆ ਕਰੇ। ਤੇ ਉਹਨੂੰ ਹੁਣ ਵਿਚਾਰੀ ਨੂੰ ਕਿੱਥੇ ਜਾਣ ਦਿੰਦੀ ਹੈ? ਉਹਦੇ ਘਰ ਵਾਲਾ ਉਹਨੂੰ ਦੀਂਹਦਾ ਨਹੀਂ ਤੇ ਕੋਹੜੀ ਹੈਗਾ, ਕੋਹੜ ਨਾਲ ਭਰਿਆ ਪਿਆ ਹੈਗਾ, ਤੇ ਉਹ ਵੀ ਕਿੱਥੋਂ ਜਾਵੇ? ਤੇ ਭਾਈ ਉਹ ਵੀ ਐਂ ਕਹੇ ਵੀ ਤੂੰ ਸਾਡੇ ਕਿੱਥੇ ਆ ਗਈ, ਦੇਖ ਸਾਡੇ ਤਾਂ ਵੀ ਐਂ ਤੀ ਲੱਗਦਾ ਤੀ ਵਿਆਹ ਹੀ ਨਹੀਂ ਹੁੰਦਾ ਵੀ ਮੇਰਾ ਤਾਂ ਕਹਿੰਦਾ, ਨਾਲ ਉਹਦੀ ਮਾਂ ਕਹਿੰਦੀ ਵੀ ਮੇਰੇ ਪੁੱਤ ਦਾ ਤਾਂ, ਤੇ ਚੱਲ ਕੋਈ ਨਹੀਂ, ਤੂੰ ਭਾਈ ਸਾਡੇ ਕਰਮਾਂ 'ਚ ਸੀਗੀ, ਚੱਲ ਤੂੰ ਆ ਗਈ। ਭਾਈ ਉਹ ਕਹਿੰਦੀ ਵੀ ਮੈਂ ਵੀ ਆਪਦੇ ਕਰਮ ਸਮਝ ਕੇ ਕਹਿੰਦੀ ਆਪਦਾ ਉਹ ਕਰ ਲਿਆ, ਬਰਦਾਸ਼ਤ ਕਰ ਲਿਆ, ਵੀ ਮੇਰੇ ਕਰਮਾਂ 'ਚ ਜਿਵੇਂ ਲਿਖਿਆ ਉਵੇਂ ਬਣ ਗਿਆ। ਤੇ ਭਾਈ ਚਲੋ ਉਹ ਵਿਚਾਰੀ ਬੁੜੀ ਮੰਗ ਲਿਆਇਆ ਕਰੇ, ਇੱਕ ਅੱਧੇ ਘਰ ਦਾ ਮਾੜਾ ਮੋਟਾ ਕੰਮ ਧੰਦਾ ਕਰ ਲਿਆ ਕਰੇ ਤੇ ਲੈ ਆਇਆ ਕਰੇ ਤੇ ਆਪਦਾ ਉਹ ਕਰ ਲਿਆ ਕਰਨ, ਖਾ ਲਿਆ ਕਰਨ। ਤੇ ਭਾਈ ਕੁਛ ਚਿਰ ਤਾਂ ਦੇਖਿਆ ਉਹਨੇ ਕੁੜੀ ਨੇ, ਤੇ ਉਦੋਂ ਬਾਅਦ ਉਹ ਕਹਿੰਦੀ ਵੀ ਐਂ ਕਰਿਆ ਕਰ ਵੀ ਮਾਂ ਜੀ, ਤੂੰ ਕਹਿੰਦੀ ਵੀ ਨਾ ਤਾਂ ਤੇਰੀ ਹੁਣ ਮਾੜੀ ਮੋਟੀ ਕੰਮ ਕਰਨ ਦੀ ਉਮਰ ਆ, ਤੇਥੋਂ ਕਿਹੜਾ ਕੰਮ ਹੁੰਦਾ ਗਾ ਹੈ ਨਾ, ਵੀ ਨਾ ਤੂੰ ਮੰਗਣ ਜਾਇਆ ਕਰ, ਆਪਾਂ ਮੰਗ ਕੇ ਨਹੀਂ ਖਾਂਦੇ ਹੁਣ ਕਹਿੰਦੀ, ਤੇ ਵੀ ਆਪਾਂ ਕਹਿੰਦੀ ਹੁਣ ਆਪਦੀ ਮਿਹਨਤ ਕਰਿਆ ਕਰਾਂਗੇ, ਮੈਂ ਮਿਹਨਤ ਕਰਿਆ ਕਰੂੰਗੀ ਕਹਿੰਦੀ, ਵੀ ਤੂੰ ਮੈਨੂੰ ਜਿਹੜੇ ਹੁਣ ਤੂੰ ਪੈਸੇ ਕਮਾ ਕੇ ਲਿਆਵੇਂਗੀ ਕਹਿੰਦੀ, ਵੀ ਉਹ ਤੂੰ ਮੈਨੂੰ ਦੇ ਦੀਂ ਕਹਿੰਦੀ, ਉਹਨਾਂ ਦੇ ਵਿੱਚੋਂ ਕਹਿੰਦੀ ਕੁਛ ਆਪਾਂ ਵੀ ਆਪਣਾ ਰਾਸ਼ਨ ਪਾਣੀ ਲਿਆਵਾਂਗੇ, ਕੁਛ ਮੈਨੂੰ ਦੇ ਦੀਂ ਵਿੱਚੋਂ। ਚਲੋ ਕਹਿੰਦੀ ਠੀਕ ਆ।
ਭਾਈ ਉਹਨੂੰ ਵਿੱਚੋਂ ਲਿਆ ਕੇ ਪੈਸੇ ਜਿਹੜੇ ਬਣੇ ਦੇ ਤੇ, ਅਤੇ ਆਪਦਾ ਕੁਛ ਭਾਈ ਉਹਨਾਂ ਨੇ ਰਾਸ਼ਨ ਪਾਣੀ ਲਿਆਂਦਾ, ਕੁਛ ਆਪਦੇ ਉਹ ਪੈਸੇ ਉਹਨੇ ਕੀ ਕਰਿਆ, ਫਲ ਫਰੂਟ ਖਰੀਦ ਲਏ। ਫਲ ਫਰੂਟ ਖਰੀਦ ਕੇ ਅਤੇ ਕਹਿੰਦੀ ਵੀ ਮੈਂ ਚੱਲ ਜਿਹੜਾ ਕੋਈ ਫਲ ਰੁੱਤ ਹੁੰਦੀ ਸੀ, ਸਸਤਾ ਹੁੰਦਾ ਸੀ, ਉਹੀ ਫਲ ਖਰੀਦ ਲੈਂਦੀ ਸੀਗੀ। ਅਤੇ ਭਾਈ ਉਹਨੇ ਫਲ ਫਰੂਟ ਖਰੀਦ ਕੇ ਅਤੇ ਭਾਈ ਕਿਸੇ ਗੁਰੂ ਘਰ ਦੇ ਮੂਹਰੇ, ਜਿਵੇਂ ਹੁਣ ਆਹ ਦੁਕਾਨਾਂ ਨਹੀਂ ਲੱਗ ਜਾਂਦੀਆਂ ਜਦੋਂ ਕੋਈ ਉਹ ਹੁੰਦਾ ਗਾ ਹੈ ਨਾ, ਕੋਈ ਮੱਸਿਆ ਭਰਦੀ ਆ ਗਈ, ਕੋਈ ਉਹ ਭਰਦਾ ਗਾ ਦੇਖ, ਅਤੇ ਐਂ ਕਦੇ ਕਿਸੇ ਮੰਦਰ ਦੇ ਮੂਹਰੇ, ਕਦੇ ਗੁਰੂ ਘਰ ਦੇ ਮੂਹਰੇ। ਅਤੇ ਭਾਈ ਉਹਨੇ ਨਾ ਉੱਥੇ ਰੇਹੜੀ ਲਾ ਲਈ ਕਿਸੇ ਗੁਰੂ ਘਰ ਦੇ ਮੂਹਰੇ, ਅਤੇ ਰੇਹੜੀ ਲਾ ਲਈ। ਅਤੇ ਜਦੋਂ ਰੇਹੜੀ ਲਾ ਲਈ ਅਤੇ ਆਪਦਾ ਉੱਥੇ ਭਾਈ ਉਹ ਕਰੀ ਜਾਂਦੀ ਹੈਗੀ। ਰੇਹੜੀ ਤਾਂ ਕਿਹੜੀ ਤੀ ਵਿਚਾਰੀ ਕੋਲੇ, ਲੈ ਕੇ ਸਬਜ਼ੀ ਟੋਕਰੀ 'ਚ ਪਾ ਕੇ ਬਹਿ ਗਈ ਬਸ। ਅਤੇ ਟੋਕਰੀ ਖਰੀਦ ਲਈ ਇੱਕ ਨਾਲ, ਅਤੇ ਟੋਕਰੀ ਦੇ ਵਿੱਚ ਪਾ ਕੇ ਫਲ ਫਰੂਟ ਆਪਦੇ, ਫਲ ਫਰੂਟ ਜਿਹੜੇ ਖਰੀਦ ਲਏ, ਚੱਲ ਭਾਈ ਉਹ ਲੈ ਕੇ ਉੱਥੇ ਬਹਿ ਗਈ। ਰੋਜ਼ ਬਹਿ ਜਾਇਆ ਕਰਦੀ ਤੀ, ਆਪਦੇ ਵੇਚ ਕੇ ਚੱਲ ਲਿਆਉਂਦੀ ਤੀ, ਵਧੀਆ ਹੁੰਦੇ ਵਿਕ ਜਾਂਦੇ ਤੇਗੇ। ਅਤੇ ਆ ਕੇ ਭਾਈ ਚੱਲ ਆਪਦਾ ਵਧੀਆ ਗੁਜ਼ਾਰਾ ਹੋਣ ਲੱਗ ਗਿਆ ਉਹਨਾਂ ਦਾ। ਭਾਈ ਐਂ ਰੋਜ਼ ਰੋਜ਼ ਲੈ ਲੈਂਦੀ ਤੀ, ਜਿਹੜਾ ਕੋਈ ਸਸਤਾ ਫਲ ਹੁੰਦਾ ਤੀਗਾ, ਰੁੱਤ ਸਿਰ ਆਉਂਦਾ ਤੀਗਾ, ਉਹੀ ਫਲ ਲੈ ਲੈਂਦੀ ਤੀਗੀ। ਅਤੇ ਇੱਕ ਦਿਨ ਭਾਈ ਚੱਲ ਉਹਨੇ ਕੀ ਕਰਿਆ, ਖਰਬੂਜਿਆਂ ਦੀ ਰੁੱਤ ਆ ਗਈ ਅਤੇ ਖਰਬੂਜੇ ਲੈ ਕੇ ਅਤੇ ਭਾਈ ਆਪਦੇ ਲੈ ਕੇ ਰੇਹੜੀ ਉਹ ਭਰ ਕੇ, ਟੋਕਰੀ ਭਰ ਕੇ ਬਹਿ ਗਈ ਮੰਦਰ ਦੇ ਮੂਹਰੇ, ਕਿਸੇ ਦੇ ਮੂਹਰੇ ਰੇਹੜੀ ਲਾ ਉਹ ਲਾ ਲਈ, ਟੋਕਰੀ ਲੈ ਕੇ ਬਹਿ ਗਈ। ਅਤੇ ਵਿਚਾਰੀਆਂ ਕਦੇ ਕਿਤੇ ਕਦੇ ਕਿਤੇ, ਜਿੱਥੇ ਕੋਈ ਉਹ ਹੁੰਦਾ ਸੀਗਾ ਪ੍ਰੋਗਰਾਮ, ਉੱਥੇ ਜਾ ਕੇ ਉਹ ਕਰ ਲੈਂਦੀ ਸੀਗੀ। ਅਤੇ ਭਾਈ ਉਹਨੇ ਕੀ ਕਰਿਆ, ਜਦ ਰੇਹੜੀ ਬਹਿ ਗਈ ਜਾ ਕੇ ਟੋਕਰੀ ਲੈ ਕੇ, ਅਤੇ ਭਾਈ ਚੱਲ ਉਹਦੇ ਖਰਬੂਜੇ ਵਿਕੇ, ਵਿਕ ਗਏ। ਅਤੇ ਭਾਈ ਕੋਈ ਇੱਕ ਮਾਤਾ ਦੇ ਰੂਪ ਦੇ ਵਿੱਚ ਬਜ਼ੁਰਗ ਮਾਤਾ ਕੋਈ ਆ ਗਈ। ਉਹ ਕਹਿੰਦੀ ਵੀ ਪੁੱਤ, ਮੈਨੂੰ ਤਾਂ ਬਹੁਤ ਭੁੱਖ ਲੱਗੀ ਹੈਗੀ, ਕਹਿੰਦੀ ਵੀ ਮੈਨੂੰ ਤਾਂ ਕਹਿੰਦੀ ਤੇਹ ਲੱਗੀ ਆ, ਮੈਂ ਪਾਣੀ ਪੀਣਾ ਤੀਗਾ। ਅਤੇ ਕਹਿੰਦੀ ਲੈ, ਕਹਿੰਦੀ ਮਾਤਾ ਪੀ ਲਾ ਭਾਈ, ਚਲੋ ਉਹਦੇ ਕੋਲੇ ਉੱਥੇ ਮੈਂ ਤੈਨੂੰ ਪਾਣੀ ਲਿਆ ਦਿੰਦੀ ਹਾਂ। ਕਹਿੰਦੀ ਬੋਤਲ 'ਚ ਪਾਣੀ ਤੀਗਾ, ਉਹਨੇ ਪਾਣੀ ਦੇ ਤਾ ਉਹਨੂੰ, ਪੀ ਲਿਆ। ਅਤੇ ਜਦੋਂ ਪਾਣੀ ਪੀ ਲਿਆ ਉਹਨੇ ਭਾਈ, ਚੱਲ ਜਦ ਉਹਨੇ ਪਾਣੀ ਪੀ ਲਿਆ, ਕਹਿੰਦੀ ਵੀ ਪੁੱਤ ਮੈਨੂੰ ਤਾਂ ਭੁੱਖ ਵੀ ਬਹੁਤ ਲੱਗੀ ਹੈਗੀ। ਕਹਿੰਦੀ ਲੈ ਮਾਤਾ, ਕਹਿੰਦੀ ਖਰਬੂਜਾ ਖਾ ਲਾ। ਚੱਲ ਭਾਈ ਕਹਿੰਦੀ ਪੁੱਤ ਤੈਂ ਤਾਂ ਵੇਚਣੇ ਨੇਗੇ। ਕਹਿੰਦੀ ਨਾ ਕੋਈ ਗੱਲ ਨਹੀਂ, ਕਹਿੰਦੀ ਮੈਂ ਵੇਚ ਤੇ, ਕਹਿੰਦੀ ਵੀ ਆਹ ਥੋੜ੍ਹੇ ਜਿਹੇ ਰਹਿ ਗਏ ਤੇ, ਚੱਲ ਤੂੰ ਕੋਈ ਨਹੀਂ ਤੂੰ ਖਾ ਲਾ। ਭੰਨ ਕੇ ਭਾਈ ਉਹਨੂੰ ਦੇ ਤਾ, ਉਹਨੇ ਖਾ ਲਿਆ। ਅਤੇ ਕਹਿੰਦੀ ਮੈਂ ਤਾਂ ਪੁੱਤ ਤੁਰ ਕੇ ਆਈ ਹਾਂ, ਮੈਂ ਤਾਂ ਥੱਕ ਵੀ ਬਾਹਲੀ ਗਈ। ਕਹਿੰਦੀ ਲੈ ਮਾਤਾ, ਕਹਿੰਦੀ ਹਜੇ ਕਿਹੜਾ ਕੋਈ ਗਾਹਕ ਆਉਂਦਾ, ਲੈ ਤੂੰ ਇੱਥੇ ਕਹਿੰਦੀ ਪੈ ਜਾ। ਕਹਿੰਦੀ ਕੱਪੜਾ ਵਿਛਾ ਤਾ ਉਹਨੇ ਆਪਦਾ ਉੱਥੇ, ਅਤੇ ਕਹਿੰਦੀ ਲੈ ਤੂੰ ਇੱਥੇ ਪੈ ਜਾ, ਕਹਿੰਦੀ ਅਤੇ ਆਰਾਮ ਕਰ ਲੈ, ਲੈ ਮੈਂ ਤੇਰੇ ਕਹਿੰਦੀ ਤੇਰੇ ਲੱਤਾਂ ਬਾਹਾਂ ਘੁੱਟ ਦਿੰਦੀ ਹਾਂ ਕਹਿੰਦੀ। ਅਤੇ ਭਾਈ ਚੱਲ ਉਹਦੇ ਉੱਥੇ ਲੱਤਾਂ ਬਾਹਾਂ ਘੁੱਟਣ ਲੱਗ ਗਈ। ਅਤੇ ਚੱਲ ਭਾਈ ਮੁੜ ਕੇ ਕਹਿੰਦੀ ਪੁੱਤ ਮੈਂ ਤਾਂ ਕਹਿੰਦੀ ਥੱਕ ਗਈ ਤੀ, ਤੈਂ ਤਾਂ ਮੈਨੂੰ ਆਰਾਮ ਦਵਾ ਤਾ ਕਹਿੰਦੀ, ਅਤੇ ਮੇਰੇ ਲੱਤਾਂ ਬਾਹਾਂ ਘੁੱਟ ਕੇ ਕਹਿੰਦੀ ਲੈ ਫੜ, ਕਹਿੰਦੀ ਤੈਨੂੰ ਮੈਂ ਕੋਈ ਚੀਜ਼ ਦੇ ਕੇ ਜਾਂਦੀ ਹਾਂ ਕਹਿੰਦੀ। ਅਤੇ ਭਾਈ ਉਹਨੇ ਕੀ ਕਰਿਆ, ਆਪਦੇ ਉਹਦੇ ਵਿੱਚੋਂ ਬਗਲੀ ਜਿਹੀ ਪਾਈ ਹੋਈ ਤੀ ਉਹਦੇ ਵਿੱਚੋਂ ਭਾਈ ਕੱਢੀ ਥੋੜ੍ਹਾ ਜਿਹਾ ਤਾਂ ਉਹਦੇ ਕੋਲ ਜਲ ਬੋਤਲ 'ਚ ਜਲ ਕੱਢਿਆ ਤੇ ਉਹਨੂੰ ਕਹਿੰਦੀ, ਲੈ ਪੁੱਤ ਆਹ ਜਲ ਲੈ ਲਾ ਕਹਿੰਦੀ, ਤੇ ਆਹ ਜਲ ਲੈ ਲਾ ਕਹਿੰਦੀ, ਤੇ ਕਹਿੰਦੀ ਇੱਕ ਤੂੰ ਕਹਿੰਦੀ ਉਹਨੂੰ ਦੇਤੀ ਭੂਤੀ, ਕਹਿੰਦੀ ਆਹ ਮੇਰੇ ਕੋਲ ਭੂਤੀ ਹੈਗੀ, ਕਹਿੰਦੀ ਤੂੰ ਇਹ ਕਹਿੰਦੀ ਐਂ ਕਰੀਂ ਘਰੇ ਲਿਜਾ ਕੇ ਆਹ ਜਲ ਦੇ ਵਿੱਚ ਕਹਿੰਦੀ ਥੋੜ੍ਹੀ ਜਿਹੀ ਭੂਤੀ ਪਾ ਕੇ ਸਾਰੇ ਘਰ 'ਚ ਸਿੱਟਾ ਦੇ ਦੀ, ਸਾਰੇ ਸਿੱਟਾ ਦੇ ਕੇ ਆਹ ਭੂਤੀ ਕਹਿੰਦੀ ਰੱਖ ਦੀ। ਕਹਿੰਦੀ ਅੱਛਾ ਮਾਤਾ, ਤੇ ਕਹਿੰਦੀ ਠੀਕ ਆ ਚੰਗਾ, ਕਹਿੰਦੀ ਚੱਲ ਭਾਈ ਉਹਦੀ ਗੱਲ ਮੰਨ ਐਂ ਕਹਿ ਕੇ ਉਹਨੇ ਤੇ ਉਹ ਬੁੜੀ ਆਪਦਾ ਵਗ ਗਈ। ਜਦ ਵਗ ਗਈ ਤੇ ਮੁੜ ਕੇ ਉਦੋਂ ਬਾਅਦ ਤੇ ਭਾਈ ਘਰੇ ਆ ਗਈ ਉਹ। ਘਰੇ ਆ ਕੇ ਭਾਈ ਚੱਲ ਦੱਸਣ ਲੱਗ ਗਈ ਵੀ ਚੱਲ ਵੀ ਅੱਜ ਵੀ ਮੇਰੇ ਵਿਕ ਗਏ ਖਰਬੂਜੇ ਵੀ ਵਿਕ ਗਏ ਦੇਖ। ਤੇ ਉਹਨਾਂ ਨੂੰ ਤੇ ਚੱਲ ਕਹਿੰਦੀ ਵੀ ਮੈਨੂੰ ਆਹ ਜਲ ਦਿੱਤਾ ਸੀ, ਇੱਕ ਮਾਤਾ ਆਈ ਤੀ ਕੋਈ, ਉਹਨੇ ਮੈਨੂੰ ਜਲ ਦਿੱਤਾ ਤੇ ਭਭੂਤੀ ਦਿੱਤੀ ਤੀ ਕਹਿੰਦੀ। ਭਾਈ ਉਹਨੇ ਕੀ ਕਰਿਆ, ਪਾ ਕੇ ਪਾਣੀ 'ਚ ਸਾਰੇ ਸਿੱਟਾ ਦੇ ਤਾ। ਦੇ ਕੇ ਸਿੱਟਾ ਤੇ ਉਹ ਜਿਹੜੀ ਭਭੂਤੀ ਬਚੀ ਤੇ ਭਾਈ ਉਹ ਸਾਂਭ ਕੇ ਰੱਖਤੀ। ਜਦੋਂ ਰੱਖਤੀ ਤੇ ਉਦੋਂ ਮੁੜ ਕੇ ਭਾਈ ਉਹ ਚੱਲ ਆਪਦਾ ਪੈ ਗਏ, ਖਾਣਾ ਦਾਣਾ ਬਣਾਇਆ, ਬਣਾ ਕੇ ਤੇ ਚੱਲ ਆਪਦਾ ਖਾ ਖੂ ਕੇ ਪੈ ਗਏ। ਜਦੋਂ ਪੈ ਗਏ ਤੇ ਭਾਈ ਕਹਿੰਦੀ ਤੜਕੇ ਨੂੰ ਜਦੋਂ ਉੱਠ ਕੇ ਦੇਖਿਆ ਭਾਈ, ਜਦੋਂ ਹੁਣ ਸਾਰੇ ਘਰ 'ਚ ਸਿੱਟਾ ਦਿੱਤਾ ਸੀਗਾ ਤੇ ਤੜਕੇ ਨੂੰ ਜਦੋਂ ਉੱਠ ਕੇ ਦੇਖਿਆ ਭਾਈ ਘਰ ਦਾ ਤਾਂ ਮਹਿਲ ਬਣਿਆ ਪਿਆ, ਇੰਨਾ ਵਧੀਆ ਉਹਦਾ ਘਰ ਬਾਰ ਬਣਿਆ ਪਿਆ ਤੇ ਨਾਲੇ ਉਹਦਾ ਉਹ ਹੋਇਆ ਪਿਆ, ਕੀ ਕਹਿੰਦੇ ਹੁੰਦੇ, ਨਾਲ ਤਾਂ ਘਰ ਬਾਰ ਵਧੀਆ ਬਣਿਆ ਪਿਆ ਗਾ ਤੇ ਨਾਲੇ ਭਾਈ ਉਹਦੇ ਘਰ ਵਾਲਾ ਸੀਗਾ ਜਿਹੜਾ, ਉਹ ਇੰਨਾ ਕੋਹੜੀ ਸੀਗਾ, ਦੇਖੋ ਪਿਆ ਸੀਗਾ, ਉਹਦੇ ਵੀ ਸਿੱਟੇ ਪੈ ਗਏ ਪਾਣੀ ਦੇ, ਜਿਹੜੇ ਸਿੱਟੇ ਪਏ, ਦੇਖੋ ਉਹਨੇ ਸਿੱਟਾ ਦਿੱਤਾ ਸਾਰੇ ਘਰ 'ਚ, ਉਹਦੇ ਵੀ ਉਹ ਸਿੱਟੇ ਪਏ, ਭਭੂਤੀ ਪਾਈ ਹੋਈ ਪਾਣੀ ਦੇ ਵਿੱਚ। ਤੇ ਭਾਈ ਉਹ ਤਾਂ ਇੰਨਾ ਵਧੀਆ ਉਹਨੂੰ ਦਿਖਣ ਲੱਗ ਗਿਆ, ਉਹਦਾ ਕੋਹੜ ਰੋਗ ਠੀਕ ਹੋ ਗਿਆ। ਤੇ ਭਾਈ ਉਹ ਤਾਂ ਦੇਖ ਕੇ ਕਹਿੰਦਾ, ਹੈਂ, ਅਸੀਂ ਤਾਂ ਝੁੱਗੀ ਝੋਪੜੀ 'ਚ ਰਹਿੰਦੇ ਤੇ ਆਹ ਕੀ ਕਹਿੰਦਾ ਇੰਨਾ ਵਧੀਆ ਘਰ ਬਾਰ ਬਣ ਗਿਆ। ਤੇ ਭਾਈ ਕਹਿੰਦੀ ਵੀ ਪਤਾ ਨਹੀਂ ਜਿਹੜੀ ਕੋਈ ਕੱਲ੍ਹ ਬਜ਼ੁਰਗ ਮਾਤਾ ਆਈ ਸੀਗੀ ਤੇ ਵੀ ਉਹਨੇ ਮੈਨੂੰ ਉਹ ਕਰਿਆ ਗਾ, ਦੇਖ ਹਾਂ, ਆਪਣੇ ਦਿਨ ਫਿਰ ਗਏ, ਕਹਿੰਦੀ ਆਪਾਂ ਵਧੀਆ ਹੋ ਗਏ।
ਉਹਨੇ ਦਿੱਤਾ ਸੀ।
ਤੇ ਜਿਹੜੀ ਭਾਈ ਉਹਨੇ ਭਭੂਤੀ ਰੱਖੀ ਤੀ ਤੇ ਉਹਦਾ ਵੀ ਹੀਰੇ ਜਵਾਹਰ ਬਣ ਗਏ, ਸੋਨਾ ਬਣ ਗਿਆ। ਤੇ ਭਾਈ ਕਹਿੰਦੇ ਵੀ ਹਾਂ ਆਪਾਂ ਤਾਂ ਬਹੁਤ ਵਧੀਆ ਹੋ ਗਏ ਹੁਣ। ਕਹਿੰਦੇ ਉਹਦੀ ਸੱਸ ਵੀ ਭਾਈ ਕਹਿੰਦੇ ਲਾਹੋ ਕੇ ਆਹ ਕੱਪੜੇ, ਕਹਿੰਦੇ ਵੀ ਜਿਹੜੇ ਪਾਟੇ ਪੁਰਾਣੇ ਨੇਗੇ, ਲਾਹੋ ਕੱਪੜੇ ਤੇ ਆ ਕੇ ਆਪਾਂ ਵੀ ਵਧੀਆ ਪਾਓ। ਵਧੀਆ ਭਾਈ ਕੱਪੜਾ ਲੀੜਾ ਲਿਆਂਦਾ, ਲਿਆ ਕੇ ਕੱਪੜਾ ਲੀੜਾ ਵਧੀਆ ਸਮਾਇਆ ਪਾਇਆ ਆਪਦਾ। ਤੇ ਕਹਿੰਦੇ ਹੁਣ ਆਪਾਂ ਤਾਂ ਵਧੀਆ ਹੋ ਗਏ, ਐਂ ਕਰਦੇ ਆਂਗੇ ਤੇ ਵੀ ਆਪਾਂ ਵੀ ਜੱਗ ਕਰ ਲੈਂਦੇ ਹਾਂ, ਸਾਰਿਆਂ ਨੂੰ ਸੱਦਾਂਗੇ। ਸਾਰਿਆਂ ਨੂੰ ਸੱਦਾਂਗੇ ਤੇ ਸਾਰੇ ਭਾਈ ਸੱਦੇ ਦੇਖ ਉਹਨੇ ਤੇ ਵੀ ਪੁੰਨਦਾਨ ਕਰ ਦਿੰਦੇ ਆਂਗੇ। ਚਲੋ ਉਹਦਾ ਪਿਓ ਵੀ ਆਇਆ ਭਾਈ, ਤੇ ਜਦ ਉਹਦਾ ਪਿਓ ਵੀ ਆਇਆ ਤੇ ਉਹਦੇ ਭਾਈ ਮਾਂ ਵੀ ਆਈ, ਮਾਂ ਵੀ ਆਈ ਮਤੇਰ, ਉਹ ਉਹਦੀ ਭੈਣ ਵੀ ਸੱਦ ਲਈ, ਸਾਰੇ ਸੱਦ ਲਏ।
ਜਦ ਸੱਦ ਲਏ ਤੇ ਭਾਈ ਉਹ ਤਾਂ ਦੇਖ ਕੇ ਹੱਕੇ ਭੁੱਕੇ ਰਹਿ ਗਿਆ। ਉਹਦਾ ਪਿਓ ਕਹਿੰਦਾ ਵੀ ਤੈਨੂੰ ਤਾਂ ਮੈਂ ਇਹੋ ਜਿਹੇ ਘਰ 'ਚ ਵਿਆਹਿਆ ਤੀਗਾ ਤੇ ਵੀ ਤੂੰ ਇਹ ਤਾਂ ਸਾਡੇ ਨਾਲੋਂ ਵੀ ਵਧੀਆ ਹੋ ਗਈ ਤੇ ਵੀ ਐ ਕਿਵੇਂ?
ਹੂੰ।
ਤੇ ਵੀ ਉਹ ਕਹਿੰਦੇ ਵੀ ਮੈਨੂੰ ਤਾਂ ਪਤਾ ਨਹੀਂ ਵੀ ਕੋਈ ਐ ਕਰਕੇ ਵੀ ਬਜ਼ੁਰਗ ਮਾਤਾ ਆਈ ਤੀ ਵੀ ਤੇ ਵੀ ਉਹਦੇ ਨਾਲ ਕਰਕੇ ਵੀ ਮੈਂ ਐ ਹੋ ਗਈ, ਮੈਨੂੰ ਉਹਨੇ ਜਲ 'ਤੇ ਭਭੂਤੀ ਦਿੱਤੀ ਤੀ ਵੀ ਉਹਦਾ ਸਿੱਟਾ ਦਿੱਤਾ ਘਰ 'ਚ ਵੀ ਉਹਦੇ ਨਾਲ ਮੈਂ ਤੜਕੇ ਨੂੰ ਅਸੀਂ ਦੇਖਿਆ ਵੀ ਸਾਡੇ ਮਹਿਲ ਬਣ ਗਏ, ਵੀ ਐਂ ਤਾਂ ਕਰਕੇ ਐਂ ਹੋ ਗਈ।
ਹੂੰ।
ਕਹਿੰਦਾ ਭਾਈ ਅਸੀਂ ਤਾਂ ਕਿ ਬਾਪੂ ਤੁਸੀਂ ਕਿਵੇਂ ਗਰੀਬ ਹੋ ਗਏ? ਅਸੀਂ ਤਾਂ ਕਿ ਤਾਂ ਗਰੀਬ ਹੋ ਗਏ, ਤੇਰੀ ਮਾਂ ਬਿਮਾਰ ਰਹਿਣ ਲੱਗ ਗਈ, ਕਿ ਮੈਂ ਬਿਮਾਰ ਰਹਿਣਾ ਗਾ ਤੇ ਤਾਂ ਕਰਕੇ ਵੀ ਬਸ ਹੁਣ ਕੋਈ ਉਹ ਨਹੀਂ ਹੁੰਦਾ ਹੈਗਾ, ਆਮਦਨ ਕਿੱਥੋਂ ਆਉਂਦੀ ਹੈਗੀ, ਦੇਖ ਜਦੋਂ ਅਸੀਂ ਉਹ ਬਿਮਾਰ ਆਂਗੇ ਤੇ ਵੀ ਅਸੀਂ ਤਾਂ ਐਂ ਕਰਕੇ ਗਰੀਬ ਹੋ ਗਏ ਹੁਣ।
ਹੂੰ।
ਕਹਿੰਦੀ ਅੱਛਾ ਬਾਪੂ, ਕਿ ਚੱਲ ਧੀਆਂ ਦਾ ਫਿਰ ਵੀ ਦਿਲ ਉਹ ਹੁੰਦਾ ਗਾ, ਤੁਸੀਂ ਇੱਥੇ ਰਹਿ ਲਓ, ਤੁਹਾਨੂੰ ਮੈਂ ਦੇ ਦਿੰਦੀ ਹਾਂ ਧਨ ਦੌਲਤ ਤੇ ਕਹਿੰਦੀ ਵੀ ਆਪਦਾ ਤੁਸੀਂ ਸੁਖੀ ਸੁਖੀ ਰਹੋ। ਤੇ ਮੁੜ ਕੇ ਭਾਈ ਉਹ ਮੱਚਦੀ ਹੁੰਦੀ ਸੀ, ਉਹਦੀ ਭੈਣ ਦੂਜੀ ਵੀ ਤੜਫਦੀ ਹੁੰਦੀ ਸੀਗੀ। ਤੇ ਭਾਈ ਉਹਨੇ ਕੀ ਕਰਿਆ, ਉਹ ਕਹਿੰਦੀ ਤੂੰ ਐਂ ਕਿਵੇਂ ਹੋਈ ਹੈਗੀ? ਕਹਿੰਦੀ ਐਂ ਤਕੜੀ, ਕਹਿੰਦੀ ਵੀ ਮੈਂ ਤਾਂ ਕਹਿੰਦੀ ਵੀ ਐਂ ਹੋਈ ਆ, ਉਹਨੇ ਦੱਸਤਾ।
ਹੂੰ।
ਤੇ ਭਾਈ ਉਹ ਤਾਂ ਘਰਦਿਆਂ ਨੂੰ ਆਖੇ ਵੀ ਤੁਸੀਂ ਮੈਨੂੰ ਵੀ ਉਹ ਕਰਕੇ ਦੇਵੋ। ਜਾ ਕੇ ਕਹਿੰਦੀ ਆਪਦੇ ਸੱਸ ਸਹੁਰੇ ਨੂੰ, ਆਪਦੇ ਘਰ ਵਾਲੇ ਨੂੰ ਕਹਿੰਦੀ ਵੀ ਮੈਨੂੰ ਵੀ, ਮੈਂ ਵੀ ਰੇਹੜੀ ਲਾਇਆ ਕਰੂੰਗੀ, ਵੀ ਮੈਂ ਕੋਈ ਸਬਜ਼ੀ ਭਾਜੀ ਦੀ ਲਾ ਦਿਆ ਕਰੂੰਗੀ, ਚਲੋ ਫਲਾਂ ਫਰੂਟਾਂ ਦੀ ਲਾਉਂਦੀ ਤੀ ਵੀ ਜਾਂ ਮੈਂ ਫਲਾਂ ਫਰੂਟਾਂ ਦੀ ਲਾਇਆ ਕਰੂੰ, ਮੈਂ ਵੀ ਰੇਹੜੀ ਲਾਇਆ ਕਰੂੰ, ਮੈਨੂੰ ਵੀ ਉਹ ਦਿਓ।
ਹਾਂ। ਹਾਂ।
ਉਹ ਕਹਿੰਦੇ ਨਹੀਂ, ਤੈਨੂੰ ਨਹੀਂ ਅਸੀਂ ਲਾਉਣ ਦਿੰਦੇ ਹੈਗੇ, ਆਪਾਂ ਐਡੇ ਤਕੜੇ ਐਡੇ ਅਮੀਰ, ਕਹਿੰਦੇ ਤੇ ਵੀ ਤੂੰ ਕਾਸ ਵਾਸਤੇ ਰੇਹੜੀ ਲਾਉਣੀ ਹੈਗੀ? ਕਹਿੰਦੀ ਨਾ, ਮੈਂ ਤਾਂ ਲਾਉਣੀ ਹੈਗੀ। ਕਹਿੰਦੀ ਤੇ ਭਾਈ ਹਟੀ ਨਾ, ਹਟੀ ਨਾ, ਚਲ ਉਹਦੇ ਘਰ ਵਾਲਾ ਕਹਿੰਦਾ ਲਾ ਲਾ, ਤੇ ਚੱਲ ਭਾਈ ਲਾਉਣ ਲੱਗ ਗਈ ਰੇਹੜੀ। ਜਦ ਭਾਈ ਉਹ ਰੇਹੜੀ ਲਾਉਣ ਲੱਗ ਗਈ ਤੇ ਭਾਈ ਉਹ ਵੀ ਫਲਾਂ ਫਰੂਟਾਂ ਦੀ ਰੇਹੜੀ ਲਾਉਣ ਲੱਗ ਗਈ। ਜਦੋਂ ਬੈਠੀ ਹੈਗੀ, ਉਹ ਤਾਂ ਹੁਣ ਤਕੜੇ ਤੇ ਰੇਹੜੀ ਦੇਤੀ ਉਹਨੂੰ ਤਾਂ, ਹੁਣ ਉਹ ਗਰੀਬਣੀ ਤੀਗੀ, ਰੇਹੜੀ ਲਾ ਲਈ ਭਾਈ ਉਹਨੇ।
ਹੂੰ।
ਜਦੋਂ ਲਾ ਲਈ ਤੇ ਆਪਦਾ ਉਹ ਵੀ ਐਂ ਕਿਸੇ ਮੰਦਰ ਮਸੀਤ ਦੇ ਮੂਹਰੇ ਬਹਿ ਕੇ ਤੇ ਆਪਦਾ ਵੇਚਣ ਲੱਗ ਗਈ। ਤੇ ਮੁੜ ਕੇ ਭਾਈ ਉੱਥੇ ਫਿਰ ਭਾਈ ਬਜ਼ੁਰਗ ਦੇ ਰੂਪ 'ਚ ਆਇਆ।
ਹੂੰ।
ਬਜ਼ੁਰਗ ਦੇ ਰੂਪ 'ਚ ਆਇਆ ਜਦੋਂ ਤੇ ਭਾਈ ਕਹਿੰਦਾ ਵੀ ਮੈਨੂੰ ਤਾਂ ਕਿ ਭੁੱਖ ਬਹੁਤ ਲੱਗੀ ਹੈਗੀ, ਕੁਛ ਖਾਣ ਨੂੰ ਮਿਲ ਜੂਗਾ?
ਹੂੰ।
ਕਹਿੰਦੇ ਹਾਂ, ਤੈਨੂੰ ਖਾਣ ਨੂੰ ਕੀ ਦੇ ਦੇ? ਕਹਿੰਦੇ ਤੇ ਹੈ ਨਹੀਂ ਖਾਣ ਨੂੰ ਕੁਛ ਵੀ, ਕਹਿੰਦੇ ਤੇ ਮੈਂ ਤਾਂ ਵੇਚਣੇ ਨੇ, ਵੇਚਣ ਵਾਸਤੇ ਰੇਹੜੀ ਲਾਈ ਹੈਗੀ ਇਹ।
ਹੂੰ।
ਭਾਈ ਪਹਿਲਾਂ ਤਾਂ ਉਹਨੂੰ ਆਹ ਬੋਲੀ, ਤੁਹਾਡੇ ਵਾਸਤੇ ਨਹੀਂ ਲਾਈ ਕਹਿੰਦੀ ਇਹ, ਤੇ ਪੈਸੇ ਹੈਗੇ ਨੇ ਤਾਂ ਕਹਿੰਦੀ ਲੈ ਲਾ, ਨਹੀਂ ਕਹਿੰਦੀ ਹੈ ਨਹੀਂ। ਤੇ ਭਾਈ ਉਹ ਕਹਿੰਦਾ ਵੀ ਐਂ ਤਾਂ ਨਹੀਂ ਅਸੀਂ ਵੀ ਮੇਰੇ ਕੋਲ ਤਾਂ ਕੁਛ ਨਹੀਂ ਤੀ, ਮੇਰੇ ਕੋਲ ਤਾਂ ਪੈਸਾ ਹੈ ਨਹੀਂ ਗਾ, ਮੈਂ ਹੁਣ ਤੈਨੂੰ ਪੈਸੇ ਕਿੱਥੋਂ ਦੇਵਾਂ, ਹੈ ਨਾ, ਮੇਰੇ ਕੋਲ ਤਾਂ ਪੈਸਾ ਹੈ ਨਹੀਂ ਗਾ ਕਹਿੰਦੀ।
ਹੂੰ। ਹੂੰ।
ਫੇਰ ਭਾਈ ਉਹਦੀ ਭੈਣ ਦੀ ਕਹੀ ਗੱਲ ਉਹਦੀ ਯਾਦ ਆ ਗਈ ਵੀ।
ਵੀ ਬਾਗਲੀ ਜਿਹੀ ਪਾਈ ਹੋਈ ਤੀ ਉਹ ਬੁੜੀ ਦੇ। ਤੇ ਭਾਈ ਉਹਨੇ ਆਖਿਆ ਵੀ ਬਾਗਲੀ ਤਾਂ ਇਹਦੇ ਵੀ ਪਾਈ ਹੋਈ ਹੈ, ਇਹ ਬਜ਼ੁਰਗ ਦੇ ਵੀ ਪਾਈ ਹੋਈ ਹੈਗੀ ਕਹਿੰਦੀ। ਤੇ ਭਾਈ ਉਹਨੇ ਆਖਿਆ ਵੀ ਖਬਰੇ ਇਹਦੇ ਕੋਲੇ ਵੀ ਹੋਵੇ ਕੁਛ, ਵੀ ਮੈਨੂੰ ਦੇ ਜਾਵੇ ਕਹਿੰਦੀ। ਤੇ ਭਾਈ ਉਹਨੇ ਕੀ ਕਰਿਆ, ਉਹੀ ਆਇਆ ਤੀ ਪਰਮਾਤਮਾ, ਪਰਮਾਤਮਾ ਦੇ ਰੂਪ 'ਚ ਬਣ ਕੇ ਆਇਆ ਸੀਗਾ। ਤੇ ਭਾਈ ਉਹਨੇ ਕੀ ਕਰਿਆ, ਦੇਖ ਕੇ ਬਾਗਲੀ ਜਿਹੀ ਉਹਦੀ, ਤੇ ਕਹਿੰਦੀ, ਹਾਂ ਹਾਂ ਬਾਬਾ, ਮਿਲ ਜੂ ਖਾਣ ਨੂੰ, ਕਹਿੰਦੀ ਖਾ ਲੈ, ਦੱਸ ਕੀ ਖਾਣਾ ਗਾ ਕਹਿੰਦੀ, ਦੇ ਉਹੀ ਫਲ ਫਰੂਟ ਤੈਨੂੰ ਕੱਟ ਕੇ ਦੇ ਦਿੰਦੀ ਹੈਗੀ। ਚੱਲ ਕਹਿੰਦਾ, ਧੀਏ ਮੈਨੂੰ ਭੁੱਖ ਲੱਗੀ ਪਈ ਹੈ, ਵੀ ਕੋਈ ਵੀ ਫਲ ਕੱਟ ਕੇ ਦੇ ਦੇ। ਚੱਲ ਭਾਈ ਉਹਨੇ ਫਲ ਉਹਨੂੰ ਚੀਰ ਕੇ ਦੇ ਦਿੱਤੇ, ਸੇਬ ਦੇ ਦਿੱਤੇ ਚੀਰ ਕੇ, ਤੇ ਖਾ ਲਏ। ਤੇ ਖਾ ਕੇ ਉਵੇਂ ਜਿਵੇਂ ਉਹ ਢੰਗ ਲੱਗ ਗਈ ਕਰਨ ਵੀ ਲੈ ਬਾਬਾ ਤੂੰ ਥੱਕ ਗਿਆ ਹੋਵੇਂਗਾ, ਲੈ ਮੈਂ ਤੇਰੀਆਂ ਲੱਤਾਂ ਬਾਹਾਂ ਘੁੱਟ ਦਿੰਦੀ ਹੈਗੀ। ਤੇ ਉਹ ਕਹਿੰਦਾ, ਨਾ ਧੀਏ, ਕਹਿੰਦੀ, ਨਹੀਂ ਬਾਬਾ ਮੈਂ ਘੁੱਟ ਦਿੰਦੀ ਹੈਗੀ। ਤੇ ਉਹਨੂੰ ਵੀ ਭਾਈ ਪਰਮਾਤਮਾ ਦੇ ਰੂਪ 'ਚ ਆਇਆ ਤੇ ਉਹਨੂੰ ਵੀ ਪਤਾ ਲੱਗ ਗਿਆ ਵੀ ਇਹ ਰੰਗ ਬਦਲ ਗਈ। ਤੇ ਭਾਈ ਉਹਨੇ ਕੀ ਕਰਿਆ, ਕਹਿੰਦਾ ਵੀ ਚੱਲ ਧੱਕੇ ਨਾਲ ਘੁੱਟਣ ਲੱਗ ਗਈ। ਤੇ ਮੁੜ ਕੇ ਕਹਿੰਦਾ, ਲੈ ਭਾਈ ਪੁੱਤਰੀ ਤੈਨੂੰ ਮੈਂ ਕੋਈ, ਅਖੇ ਬਾਬਾ ਮੈਨੂੰ ਵੀ ਭਭੂਤੀ ਦੇ ਜਾ, ਮੰਗ ਕੇ ਲਈ। ਅਖੇ ਬਾਬਾ ਮੈਨੂੰ ਵੀ ਭਭੂਤੀ ਦੇ ਜਾ, ਕਹਿੰਦੀ ਜਲ ਦੇ ਜਾ, ਕਹਿੰਦੀ ਤੇਰੇ ਕੋਲ ਜਲ ਹੈਗਾ, ਭਭੂਤੀ ਹੈਗੀ ਆ? ਤੇ ਭਾਈ ਉਹ ਕਹਿੰਦਾ ਵੀ ਲੈ ਧੀਏ ਦੇ ਦਿੰਨਾ ਗਾ ਕਹਿੰਦਾ। ਤੇ ਭਾਈ ਉਹਨੇ ਕੀ ਕਰਿਆ, ਚੱਲ ਦੇ ਤੀ। ਕਹਿੰਦਾ, ਲੈ ਆਹ ਸਿੱਟਾ ਦੇ ਦੀਂ ਘਰੇ ਜਾ ਕੇ। ਤੇ ਪਹਿਲਾਂ ਤਾਂ ਉਹ ਜਵਾਬ ਦੇਈ ਗਿਆ ਵੀ ਤੂੰ ਕੀ ਕਰਨੀ ਆ ਧੀਏ, ਰਹਿਣ ਦੇ ਤੂੰ, ਨਾ ਲੈ, ਨਾ ਲੈ। ਜਦੋਂ ਹਟੀ ਨਾ ਵੀ ਬਾਬਾ ਮੈਨੂੰ ਵੀ ਦੇ ਕੇ ਜਾ, ਖੜ੍ਹ ਪੈ ਗਈ। ਤੇ ਭਾਈ ਚੱਲ ਉਹਨੇ ਦੇ ਤੀ, ਦੇ ਤੀ ਤੇ ਘਰੇ ਲਿਜਾ ਕੇ ਉਹਨੇ ਉਵੇਂ ਕਰਿਆ, ਲਿਜਾ ਕੇ ਭਾਈ ਸਿੱਟਾ ਦੇ ਤਾ ਸਾਰੇ, ਸਿੱਟਾ ਦੇ ਕੇ ਆਪਦਾ ਬਾਕੀ ਭਭੂਤੀ ਥੋੜ੍ਹੀ ਜਿਹੀ ਰੱਖ ਲਈ, ਉਹ ਰੱਖ ਲਈ ਸਾਂਭ ਕੇ। ਤੇ ਭਾਈ ਖਾ ਪਕਾ ਕੇ ਪੈ ਗਏ। ਜਦੋਂ ਪੈ ਗਏ ਤੇ ਤੜਕੇ ਨੂੰ ਭਾਈ ਜਦੋਂ ਉੱਠੇ ਤੇ ਜਿਹੜਾ ਉਹ ਮਹਿਲ ਸੀਗਾ, ਉਹ ਢਹਿ ਕੇ ਕੱਚਾ ਮਕਾਨ ਬਣ ਗਿਆ। ਜਮਾਂ ਕੱਚਾ ਕੋਠਾ ਬਣ ਗਿਆ। ਤੇ ਭਾਈ ਫਿਰ ਉਹਦੇ ਭਾਈ ਘਰ ਦੇ ਵੀ ਗਾਲਾਂ ਦੇਣ, ਸੱਸ ਸਹੁਰਾ ਘਰ ਵਾਲਾ ਸਾਰੇ ਗਾਲਾਂ ਦੇਣ ਵੀ ਆਹ ਕੀ, ਆਪ ਤਾਂ ਕੱਚੇ ਕੋਠਿਆਂ 'ਚ ਬਹਿ ਗਈ, ਇੰਨਾ ਸੋਹਣਾ ਮਹਿਲ ਤੀ ਆਪਣਾ, ਵੀ ਤੂੰ ਆਹ ਕੀ ਕਰ ਲਿਆ। ਪਹਿਲਾਂ ਆ ਕੇ ਚੰਬ ਨਾਲ ਦੱਸੇ, ਕਹਿੰਦੀ ਮੈਨੂੰ ਦਿੰਦਾ ਨਹੀਂ ਤੀ ਭਭੂਤੀ, ਕਹਿੰਦੀ ਮੈਂ ਆਖਿਆ ਬਾਬਾ ਮੈਨੂੰ ਵੀ ਭਭੂਤੀ ਦੇ ਦੇ, ਕਹਿੰਦੀ ਤੇ ਮੈਂ ਲਿਆਈ, ਕਹਿੰਦੀ ਫਿਰ ਆਹ ਤਾਂ ਹੀ ਤਾਂ ਆਹ ਕੁਛ ਹੋ ਗਿਆ, ਕਹਿੰਦੀ ਹੁਣ ਕੱਚੇ ਕੋਠਿਆਂ 'ਚ ਹੋ ਗਈ, ਕਹਿੰਦੀ ਚੰਗੇ ਪੱਕਿਆਂ 'ਚ ਤੀ। ਵੀ ਜਿਹੜਾ ਹੈ ਨਾ, ਤੇ ਆਪਦਾ ਕਿਸੇ ਤੇ ਆਪਾਂ ਜਲਨ ਕਰਾਂਗੇ ਤੇ ਵੀ ਧੱਕੇ ਨਾਲ ਚੀਜ਼ ਲਵਾਂਗੇ, ਇਹ ਐਂ ਥੋੜ੍ਹੀ ਹੁੰਦਾ ਹੁੰਦਾ। ਜਿਹੜਾ ਕੋਈ ਪਰਮਾਤਮਾ ਆਪ ਦੇ ਆਪ ਮਨ ਖੁਸ਼ ਕਰਕੇ ਚੀਜ਼ ਦੇਵੇ ਹੈ ਨਾ ਪਰਮਾਤਮਾ, ਉਹੀ ਚੀਜ਼ ਉਹ ਹੁੰਦੀ ਹੈ। ਕਹਿੰਦੇ ਹੁੰਦੇ ਨੇ ਜੇ ਸਾਧੂ ਸੰਤਾਂ ਬਚਨ ਕਰਦੇ, ਸਹੇ ਸੁਭਾਅ ਬਚਨ ਕਰਦੇ, ਉਹ ਪੂਰਾ ਹੋ ਜਾਂਦਾ ਗਾ।
ਪੂਰਾ ਹੋ ਜਾਂਦਾ।
ਹਾਂ, ਪੂਰਾ ਹੋ ਜਾਂਦਾ ਗਾ। ਤੇ ਵੀ ਇਹ ਐਂ ਧੱਕੇ ਨਾਲ ਥੋੜ੍ਹੀ ਚੀਜ਼ਾਂ ਉਹ ਹੁੰਦੀਆਂ ਹੁੰਦੀਆਂ ਨੇਗੀਆਂ। ਨਾ ਇਹ ਕਿਸੇ ਦੇ ਕਰਮ ਮਾੜੇ ਹੁੰਦੇ ਨੇ, ਨਾ ਚੰਗੇ ਹੁੰਦੇ ਨੇ। ਜਿਵੇਂ ਕਿਸੇ ਦੇ ਕਰਮਾਂ 'ਚ ਲਿਖਿਆ, ਉਵੇਂ ਜਿਵੇਂ ਹੀ ਬਣਦਾ ਗਾ। ਕਰਮ ਜਿਹਦੇ ਮਾੜੇ ਨੇ, ਉਹ ਮਾੜੇ ਵੀ ਮਾੜੇ ਨੇ ਭਾਈ, ਜਿਹਦੇ ਚੰਗੇ ਲਿਖੇ ਨੇ ਗੇ ਚੰਗੇ ਨੇ ਗੇ। ਇਹ ਕਰਮਾਂ ਦੇ ਸਿਰ 'ਤੇ ਗੱਲਾਂ ਨੇਗੀਆਂ ਸਾਰੀਆਂ। ਕਰਮ ਆਪੋ ਆਪਣੇ ਅੱਡੋ ਅੱਡੀ ਹੁੰਦੇ ਨੇ ਸਭ ਦੇ। ਇਹ ਤੀ ਭਾਈ ਮੇਰੀ ਕਹਾਣੀ, ਜੇ ਤੁਹਾਨੂੰ ਕੋਈ ਚੰਗੀ ਲੱਗੀ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰਨਾ ਗਾ। ਧੰਨਵਾਦ ਭਾਈ।